ਕੀ ਹਾਲ ਚਾਲ ਆ? ਉਹ ਸਾਰੇ ਵਧੀਆ ਹੀ ਹੋਣਗੇ। ਆਪਾਂ ਜੁੜ ਚੁੱਕੇ ਆਂ ਬਈ ਫੇਸਬੁੱਕ ਪੇਜ ਤੇ ਆਪਣੇ ਰਾਮ ਸਿੰਘ ਤੇ। ਤੇ ਹੁਣ ਤੁਹਾਨੂੰ ਇੱਕ ਇਹੀ ਕਲਾਕਾਰੀ ਦਿਖਾਉਣ ਲੱਗੇ ਆਂ ਬਈ ਜਿੱਦਾਂ ਕਿ ਤੁਸੀਂ ਅੱਜ ਤੱਕ ਕੋਈ ਇਹੋ ਜਿਹੀ ਵੀਡੀਓ ਦੇਖੀ ਨਹੀਂ ਹੋਣੀ ਜਿਹੜੀ ਇਹ ਬੰਦੇ ਕਲਾਕਾਰੀ ਕੀਤੀ ਹੋਵੇ। ਤੁਸੀਂ ਅੱਜ ਅੱਜ ਆਪਾਂ ਆਮ ਹੀ ਸੁਣਦੇ ਆਂ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਹਨਾ? ਤੇ ਤੁਹਾਨੂੰ ਅੱਜ ਦਿਖਾ ਕੇ ਲਿਆਂਦਾ ਵੀ ਕੰਧਾਂ ਦੇ ਵੀ ਕੰਨ ਮਿਸਤਰੀ ਨੇ ਲਾ ਤੇ। ਤੇ ਦੇਖੋ ਕਲਾਕਾਰੀ ਦੇਖੋ ਬੰਦੇ ਦੀ, ਤੇ ਬਾਕੀ ਤੇ ਵੀ ਕਲਾਕਾਰੀ ਮਤਲਬ ਬਹੁਤ ਵਧੀਆ ਬਣਾਏ ਹੋਏ ਆ ਕੰਨ। ਤੇ ਸਾਡਾ ਚਾਚਾ ਇਹ ਆਰਟਿਸਟ ਆ ਬਈ, ਹੋਰ ਵੀ ਕਈ ਕੰਮ ਕੀਤੇ ਉਹਨੇ, ਜਿਵੇਂ ਮੂਰਤੀਆਂ ਬਣਾਉਣੀਆਂ ਲੱਕੜਾਂ ਦੀਆਂ। ਇਹਨਾਂ ਦੀ ਪਹਿਲਾਂ ਵੀ ਇੰਟਰਵਿਊ ਆ ਚੁੱਕੀ ਆ ਤੇ ਆਪਾਂ ਵੀ ਕਰਾਂਗੇ, ਫਿਲਹਾਲ ਹੌਲੀ ਹੌਲੀ ਕਰਾਂਗੇ। ਇਹ ਆਪਣਾ ਨਵਾਂ ਚੈਨਲ ਆ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ। ਬਾਕੀ ਤੁਸੀਂ ਸਪੋਰਟ ਕਰੋ ਸਾਰੇ ਜਾਣੇ, ਆਪਾਂ ਵੀਡੀਓ ਤੁਹਾਡੇ ਲਈ ਵਧੀਆ ਤੋਂ ਵਧੀਆ ਵਧੀਆ ਲੈ ਕੇ ਆਇਆ ਕਰਾਂਗੇ। ਲੈ ਮਿੱਤਰੋ, ਜਿਹੜੇ ਤੁਹਾਨੂੰ ਕਹਿੰਦੇ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਤੁਹਾਨੂੰ ਦਿਖਾਉਂਦੇ ਆ। ਅਸੀਂ ਜਮਾਂ ਪਹੁੰਚ ਚੁੱਕੇ ਹਾਂ ਚਾਚੇ ਦੇ ਘਰ ਕੋਲੇ। ਤੇ ਇੱਕ ਉਧਰਲੀ ਸਾਈਡ ਕੰਨ ਲਾਇਆ ਵਾ, ਇੱਕ ਉਧਰਲੀ ਸਾਈਡ ਕੰਨ ਲਾਇਆ ਵਾ। ਅਜਿਹੀ ਵੀਡੀਓ ਤੁਹਾਨੂੰ ਕਿਸੇ ਨਹੀਂ ਦੇਖਣ ਨੂੰ ਮਿਲੂਗੀ, ਆਪਾਂ ਲਿਆਏ ਹਾਂ ਪਹਿਲੀ ਵਾਰੀ। ਆਹ ਵੇਖੋ ਕੰਨ ਲ- ਬਣਾਇਆ ਵਾ ਤੇ ਦੇਖੋ ਯਾਰ, ਬਾ ਕਮਾਲ ਹੀ ਹੈ, ਮਤਲਬ ਸਲੂਟ ਬਣਦਾ ਕਲਾਕਾਰੀ ਨੂੰ, ਹਨਾ? ਦੇਖੋ ਕੰਨ ਜਮਾਂ ਓਰੀਜਨਲ ਲੱਗਦਾ ਨਾ ਕੰਨ ਜੀ। ਆਹ ਦੇਖੋ ਇੱਕ ਇੱਧਰ ਲੱਗਿਆ ਵਾ ਸੱਜੇ ਪਾਸੇ ਵਾਲਾ, ਤੇ ਉਹਦੇ ਤੁਹਾਨੂੰ ਖੱਬੇ ਵਾਲਾ ਵੀ ਦਿਖਾਉਂਦੇ ਆ। ਮਤਲਬ ਮਿਸਤਰੀ ਤੁਹਾਨੂੰ ਗਾਹ ਨੰਗੇ ਆਪਣੇ ਵੀ ਹੁਣ ਜਿੰਨੇ ਵੀ ਹੈਗੇ ਆ। ਆਹ ਦੇਖੋ ਇੱਧਰ ਇੱਧਰ ਕੰਨ ਲੱਗਿਆ ਵਾ, ਧਿਆਨ ਨਾਲ ਦੇਖ ਕਿੰਨਾ ਘੈਂਟ ਕੰਨ ਬਣਿਆ ਵਾ। ਹਾਂ, ਇੱਧਰ ਨੂੰ। ਹੁਣ ਦੇਖ ਲਓ, ਤੁਸੀਂ ਦੇਖ ਚੁੱਕੇ ਆ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ ਤੇ ਚਾਚੇ ਨੇ ਆਪਣੇ ਕੰਧਾਂ ਦੇ ਕੰਨ ਲਾ ਤੇ। ਤੇ ਇਹ ਚਾਚੇ ਦਾ ਨਾਂ ਆਪਣਾ ਨਾਂ ਹੈਗਾ ਰਸਪਾਲ ਸਿੰਘ, ਪੱਕਾ ਨਾਂ ਹਨਾ ਹੈਪੀ?
ਰਛਪਾਲ ਸਿੰਘ ਪਾਲ।
ਤੇ ਆਰਟਿਸਟ ਆ ਇਹ ਵੀ, ਮਤਲਬ ਇਹ ਨਾ ਦੁਬਈ ਵੀ ਜਾ ਕੇ ਆਏ ਆ।
ਫੇਸਬੁੱਕ ਚੈਨਲ ਆ।
ਤੇ ਦੁਬਈ ਵੀ ਜਾ ਕੇ ਆਏ ਆ, ਉੱਥੇ ਇਹਨੇ ਜਿਹੜੇ ਸ਼ੇਖ ਹੁੰਦੇ ਆ ਉਹਨਾਂ ਦੀ ਮੂਰਤੀ ਬਣਾ ਕੇ ਤੇ ਉਹਨਾਂ ਨੂੰ ਵੀ ਦੇ ਕੇ ਆਏ ਸੀਗੇ, ਮਤਲਬ ਜਿਵੇਂ ਆਪਾਂ ਗਿਫਟ ਕਹਿ ਦਿੰਦੇ ਆ। ਤੇ ਇੱਕ ਉਹਨਾਂ ਨੇ ਬਣਾਈ ਸਿੱਧੂ ਮੂਸੇਵਾਲੇ ਨੂੰ ਘੜੀ ਦਿੱਤੀ ਸੀਗੀ, ਉਹ ਵੀ ਸਾਰਾ ਬਾਇਓਡਾਟਾ ਆਪਣਾ ਪਿਆ ਹੈ। ਰਸਪਾਲ ਸਿੰਘ ਆਈਡੀ ਕੱਢ ਸਕਦੇ ਹੋ ਤੁਸੀਂ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਆ, ਤੇ ਫੋਲੋ ਕਰ ਸਕਦੇ ਹੋ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸਪੋਰਟ ਕਰਿਆ ਕਰੋ ਯਾਰ, ਫਿਰ ਅਸੀਂ ਹੋਰ ਲੈ ਕੇ ਆਇਆ ਕਰਾਂਗੇ ਵੱਧ ਤੋਂ ਵਧੀਆ ਵਧੀਆ ਵੀਡੀਓ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੀ ਵੀਡੀਓ ਬਣੀ ਹੈ। ਦੇਖੋ ਕਲਾਕਾਰੀ ਦੇਖੋ ਬੰਦੇ ਦੀ, ਹਨਾ? ਦੇਖੋ ਕੰਨ ਕਿਵੇਂ ਬਣਾਏ ਤੇ ਕਿਵੇਂ ਤਿਆਰ ਕੀਤੇ, ਮਤਲਬ ਬਹੁਤ ਬਰੀਕੀ ਕੰਮ ਆ ਇਹ, ਮਤਲਬ ਬਹੁਤ ਟਾਈਮ ਲੱਗਿਆ ਹੋਊ ਬਾਈ ਨੂੰ ਬਣਾਉਣ ਵਾਸਤੇ ਵੀ। ਤੇ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਾਈ, ਹਨਾ? ਕਲਾ ਨੂੰ ਅਗਲੇ ਨੂੰ ਗਾਂਹ ਵੀ ਅਗਲੇ ਨੂੰ ਪਤਾ ਲੱਗੇ ਵੀ ਹਾਂ ਕਲਾ ਹੈਗੀ ਆ। ਤੇ ਇਹੋ ਜਿਹੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਵੀਰੇ ਦੱਬ ਕੇ। ਧੰਨਵਾਦ ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ।